ਹੁਣ ਕਰ ਦਈਏ ਸ਼ੁਰੂਆਤ ਅੱਜ ਡੰਗਰਾਂ ਦੀ।
ਹਾਂਜੀ, ਬਾ ਬੰਦੀ ਆ ਹੁਣ, ਬੰਦੀ ਆ।
ਹੂੰ ਬੰਨ ਕੇ ਇੱਥੇ ਹੀ ਨਲਾਉਣੀ ਅੱਜ,
ਮੈਂ ਕਿਹਾ ਪਹਿਲਾਂ ਉਰੇ ਮੈਟ ਵਿਛ, ਇੱਥੇ ਮੈਟ ਵੀ ਵਿਛਾ ਹੋਣੇ ਨਾ ਫਰਸ਼ ਤੇ ਉਹਦੇ ਤੇ।
ਮੈਟ ਵਿਛਾ ਕੇ ਇੱਥੇ ਹੀ ਨਲਾ ਕੇ ਅੱਜ ਕਰ ਦਈਏ ਸ਼ੁਰੂਆਤ ਇਹਦੀ।
ਹਾਂਜੀ।
ਮੈਂ ਕਿਹਾ
ਹੂੰ ਤਾਂ ਹੀ
ਚਲੋ ਬਰਕਤਾਂ ਲਿਆਵੇ ਰੱਬ ਵਧੀਆ। ਨਹੀਂ ਇੱਕ ਬੰਨਣੇ ਕੱਲ੍ਹ ਨੂੰ ਤੇ ਉਧਰ ਫਸ ਪੱਟਣੇ ਕਰਕੇ ਬਹੁਤ ਔਖਾ ਹੋਇਆ ਵਾ,
ਹਾਂਜੀ, ਉਹ ਔਖਾ ਹੋਇਆ ਵਾ।
ਉਹਦੇ ਕਰਕੇ ਅੱਜ ਮੈਂ ਕਿਹਾ ਵੀ ਬੰਨ ਦਿੰਦੇ ਅੱਜ, ਵਧੀਆ ਦਿਨ ਆ ਨਾਲੇ।
ਠੀਕ ਹੈ।
ਬਾਕੀ ਦੇਖਦੇ ਆ ਹੁਣ ਫਰਸ ਕਿਆ ਕਹਿੰਦਾ।
ਹੂੰ ਇਹ ਤਾਂ ਠੀਕ ਆ ਹਲੇ, ਉਹਦਾ ਥੋੜਾ ਜਿਹਾ ਏ, ਉਹਦੇ ਤੇ ਮੈਟ ਰੱਖ ਕੇ ਲੈ ਕੇ ਆ ਹੋਣਗੀਆਂ।
ਉਹ ਤਾਂ ਚੱਲ ਕੋਈ ਨਹੀਂ, ਹੂੰ ਉਹ ਤਾਂ ਮੈਟ ਰੱਖ ਕੇ ਲਿਆਉਂਗੇ ਉੱਪਰ ਨੂੰ।
ਹਾਂਜੀ,
ਇੱਧਰ ਅੱਜ ਕਰਦੀ ਸ਼ੁਰੂ।
ਹਲੇ ਤਾਂ ਇੱਧਰ ਸਮਾਨ ਵੀ ਚੱਕ ਹੋਇਆ, ਤੂੜੀ ਪਈ ਆ, ਸੀਮਿੰਟ।
ਬਾਬਾ ਹੱਦ ਦਾ ਕਹਿੰਦਾ ਦੇਸੀ ਘੀ ਦੀ ਦੇਗ, ਹੁਣ ਆਏ ਮੈਂ ਦੇਸੀ ਘੀ ਦੀ ਦੇਗ ਤਾਂ ਖਿਲਾ ਦੂੰਗੇ।
ਠੀਕ ਹੈ ਜੀ।
ਉਹ ਕੱਲ ਦੀ ਉਮੀਦ ਰੱਖੀ ਬੈਠਾ, ਤੈਨੂੰ ਅੱਜੇ ਖਿਲਾ ਦੇਣੀ ਇੱਕ ਦਿਨ ਪਹਿਲਾਂ ਹੀ।
ਹਾਂ,
ਹੂੰ ਜਾਈਏ ਮੱਝਾਂ ਆਈ ਪਹਿਲਾਂ ਮਕੜੌਨੇ ਵਾਲੀ ਮੈਂ ਅਸਲ ਆਇਆ ਹੈ, ਜਿਹੜੀ ਫੇਵਰੇਟ ਹੈ ਉਹ ਬੰਨਣੀ ਆ ਪਹਿਲਾਂ।
ਚਲੋ ਜੀ।
ਉਦੋਂ ਤਾਂ ਕਹੀ ਜਾਂਦਾ ਮੈਂ ਪੁੱਛਕੀ ਬੰਨਣੀ ਆ।
ਤੁਸੀਂ ਪਹਿਲਾਂ ਬੰਨਤੀ ਇੱਕ ਵਾਰੀ।
ਹੂੰ ਹਾਂ, ਇਹ ਵੀ ਕੈਮਰੇ ਚ ਆਉਣਾ ਚਾਹੁੰਦੀ, ਇੱਧਰ ਨੂੰ ਦੇਖਦੀ ਹੈ। ਚਲੋ ਨਵੀਂ ਖੋਲੀ ਫਿਰ ਅੱਜ। ਅੱਜ ਤੇ ਜੂਨ ਚੇਂਜ ਹੋ ਗਈ ਹੁਣ ਇਹਨਾਂ ਦੀ। ਪਾਣੀ ਨਾ ਬੰਦ ਕਰਦੀ, ਹੁਣ ਉੱਥੇ ਖੜੀਆਂ ਨਲਾਵਾਂਗੇ ਬਾਅਦ ਚ ਦੇਖਦੇ ਆ। ਹੂੰ ਕਿਆ ਕਹਿੰਦਾ ਫਰਸ ਤੇਰਾ? ਇਹਨਾਂ ਦੇ ਕਿੱਲੇ ਕਿਹੜੇ ਡਿਸਾਈਡ ਕਰੇ ਆ ਹੁਣ?
ਦੇਖ ਲਓ ਇਸ ਤਰ੍ਹਾਂ ਕਰ ਲਓ, ਦੇਖ ਲਓ।
ਹੂੰ ਹਾਂ, ਮਕਲੌਨੀ ਵਾਲੀ ਇੱਧਰ ਕੰਧ ਗੱਲ। ਚੱਲ
ਬਾਬਾ ਜੀ ਵੀ ਆ ਗਏ।
ਚੱਲ ਲੈ ਜਾ। ਪੀਲਾ ਨਖਰੇ ਹੀ ਬਹੁਤ ਕਰਦੀ ਹੈ। ਉਰਲੇ ਪਾਸੇ ਬੰਨਣੀ ਦੀ ਉਹ ਤਾਂ। ਚੱਲ ਕੋਈ ਨਹੀਂ, ਥੋੜਾ ਢਿੱਲੇ ਰੱਖ, ਇੰਨੀ ਟਾਈਟ
ਇਹ ਤਾਂ ਟੈਟ ਬਣਨੀ ਹੈ ਜੀ।
ਲੈ, ਫਿਰ ਉਹਨੇ ਸੰਗਲੇ ਤੇ ਘਸਾਉਣਾ ਗੱਲ, ਮਾੜਾ ਜਿਹਾ ਡੰਗਰ ਖੁੱਲਾ ਚਾਹੀਦਾ। ਗੱਲੇ ਅਗਲੀ ਮੈਸ
ਕਰਤਾ ਸਵਾਗਤ ਹੈ ਜੀ। ਨਲਾ ਵੀ ਦਿੱਤੀਆਂ।
ਗੱਲ ਉੱਥੇ ਨਾਲ ਆਪਣੀਆਂ ਸੀ ਅੱਜ ਇਹ ਨੰਬਰਾਂ ਪਰ ਲੱਗ ਗਿਆ ਇਹਨਾਂ ਦਾ।
ਹਾਂਜੀ, ਉਰੇ ਤਾਂ ਸੌਖੀ ਹੀ ਨਲਾ ਹੋ ਜਾਇਆ ਕਰਨੀ ਹੈ, ਪਾਣੀ ਮਾਰਨਾ ਵਾ ਉੱਪਰ, ਲੰਘ ਜਾਇਆ ਕਰਨਾ ਪੈਪ 'ਚ।
ਉਹਦਾ ਪਾਣੀ ਦੀ ਪੀਣ ਲੱਗ ਗਈ ਦੇ ਵਿੱਚ ਉਹਦੇ
ਲੱਗ ਗਈ।
ਹਾਂ, ਉਹ ਪਾਣੀ ਥੱਲੇ ਚਲੇ ਜਾਂਦਾ ਨਾ ਜਿੰਨੇ ਨੂੰ ਪੀਣ ਲੱਗਦੀ ਆ। ਉਹਦੀ ਗੱਲ ਹੈ।
ਇਹਦਾ 'ਚ ਵੀ ਭਰ ਦੇਣਾ ਆਪਾਂ ਹੁਣ ਪਾਣੀ, ਦੇਖ ਲਾਂਗੇ ਪੀਂਦੀਆਂ ਸਾਰੀਆਂ।
ਹੈ
ਮੈਂ ਦੇਖ ਲਾਂਗੇ ਭਰ ਦੇਣਾ ਕੌਲੀਆਂ 'ਚ ਹੁਣ ਆਇਓ ਪੈਪ ਨਾਲੇ ਕਿ ਪੀਂਦੀਆਂ ਪਾਣੀ ਕਿ ਨਹੀਂ। ਕੱਟੀਆਂ ਅੰਦਰ ਆ ਗਈਆਂ ਪਰ ਜੀ ਹਲੇ ਜੇ ਇੱਕ ਇੱਕ ਕਿੱਲਾ
ਉਹ ਇਹਨਾਂ ਤੇ ਸਿਆਲਾ ਜਿਹੜੀ ਉਹਨਾਂ ਨੂੰ ਧੁੱਪਾਂ ਚਾਹੀਦੀ ਆ।
ਤਾਂ ਵੀ ਮਾੜਾ ਮੋਟਾ ਤਾਂ ਚਾਹੀਦੀ।
ਲੈ ਦਸ ਮਿੰਟ ਤੱਕ ਅੰਦਰ ਕਰਨੀਆਂ ਪੈਣੀਆਂ ਇਹ। ਉਹ ਉਹਦੇ ਕਿੱਡਾ ਦੇਵਤਾ ਜੀ ਆ ਰਿਹਾ ਉੱਪਰ, ਕੜੇਲ ਕੱਢਦਾ ਉਹ ਨੇਰੀ ਠਾਲਦਾ।
ਹਾਂਜੀ, ਐ ਤਾਂ ਬੰਨ ਵੀ ਹੋ ਜਾਣੀ ਸੀ ਜੇ ਮੈਂ ਇਸ ਪਰਾਂ ਕਰ ਦਿੰਦਾ ਇੱਕ ਕਿੱਲਾ, ਫਿਰ ਇੱਥੇ ਆ ਜਾਣਾ ਤਾਂ ਜਿੱਥੇ ਆਹ ਭੋਲੀ ਆ, ਫਿਰ ਦੋਹਾਂ ਨੇ ਇੱਥੇ ਆ ਜਾਣਾ ਤਾਂ।
ਬਾਪੂ ਬੈਠਾ ਦੇਖਦਾ।
ਬਾਬਾ ਜੀ ਦੇਖਦੇ ਕਿ ਕਿੱਥੇ ਕਿੱਥੇ ਬੰਨੀ ਆ। ਹੈ ਬਾਬਾ ਜੀ ਠੀਕ ਆ?
ਠੀਕ ਹੈ ਜੀ।
ਕਟੀਆਂ ਇੱਥੇ
ਇਹ ਸੁੱਤਾ ਪਿਆ ਉੱਠ ਕੇ ਆਇਆ ਬਾਪੂ।
ਨਾ ਬਾਬਾ ਜੀ ਗੁਰਦੁਆਰੇ ਤੇ ਆਏ ਆ
ਤੂੰ ਔਖਾ ਔਖਾ ਕਾਹਦੇ ਬੋਲਦਾ?
ਵੈਸੇ ਹੀ। ਇਹਨਾਂ ਨੂੰ ਵੀ ਮਜ਼ਾ ਆ ਜਾਂਦਾ ਨਹਾ ਕੇ ਜੀ। ਆਓ ਦੇਖੋ ਲੈ, ਗਰਮੀ ਚ ਐਨ ਠੰਡੇ ਠੰਡੇ ਪਾਣੀ ਨਾਲ ਮੋਟਰ ਦੇ। ਮੈਂ ਕਿਹਾ
ਦੋਵੇਂ ਲੱਗੀਆਂ ਹੋਈਆਂ ਪੀਣ ਲੜ ਲੜ ਕੇ।
ਹਾਂਜੀ, ਆਓ ਲੱਗੀ ਵੀ ਮਾਰਨ।
ਉਹ ਉਹਦੇ ਕਿਹੜਾ ਪੀਂਦੀ ਆ ਹੈ ਆ ਦੇਖ, ਉਹ ਕਹਿੰਦੀ ਮੈਂ ਪੀਣਾ, ਉਹ ਕਹਿੰਦੀ ਮੈਂ ਪੀਣਾ।
ਆ ਲੈ,
ਹਾਂ ਜਿਹੜੇ ਆ ਤਾਂ ਜਾਣਦੇ ਤੇ ਚੌਵੀ ਘੰਟੇ ਵਾਲੀ ਸਰਵਿਸ।
ਹਲੇ ਤਾਂ ਸਟਾਰਟ ਕਰਿਆ ਹੀ ਨਹੀਂ।
ਉਹੀ ਤਾਂ ਮੈਂ ਕਹਿੰਦਾ ਹਲੇ ਤਾਂ ਅਸੀਂ ਸਟਾਰਟ ਕਰਿਆ ਹੀ ਨਹੀਂ।
ਲੈ ਉਹ ਕਹਿੰਦੀ ਆਪਦੇ ਕੌਲੇ ਤੇ ਪੀ, ਤੇਰਾ ਵੀ ਤਾਂ ਕੌਲਾ ਉਧਰ।
ਲੈ ਉਹ ਉੱਧਰ ਖਾਲੀ ਉਹ ਚੱਟੀ ਜਾਂਦੀ ਦੂਈ। ਇਹਨੂੰ ਚੋਏ ਬਹੁਤ ਨਵੇਂ ਗਲਾਸਾਂ ਦਾ।
ਹੂੰ ਬਾ ਇਹਦਾ ਹੀ ਤਾਂ ਕਿ ਇਹ ਨਾ ਪੀਣ ਲੱਗ ਜਾਵੇ ਬਸ, ਇਹੀ ਸਭ ਤੋਂ ਪਹਿਲਾਂ ਲੱਗੀ।
ਇਹਦਾ ਕੋਲਾ ਪਰਲਾ ਆਏ ਉਰਲੇ ਕੋਲੇ ਚ ਮਾਰ ਮਾਰਦੀ ਆ, ਦੇਖ ਲੈ। ਲੈ
ਹੂੰ
ਲੜਨਾ ਨਹੀਂ ਹੈਗਾ। ਚਲੋ ਭਰ ਗਿਆ ਆਪੂ ਕੋਲੇ ਇੱਧਰ।
ਨਾ ਬੰਦ ਕਰਤਾ ਜੀ ਮੈਂ।
ਚੱਲ
ਐਰ ਪੀਂਦੀ ਆ, ਇਹਨੂੰ ਮੂੰਹ ਆਉਂਦਾ ਵਿੱਚ
ਮੂੰਹ ਤਾਂ ਆਉਣਾ ਹੀ ਆਉਣਾ ਆਊਗਾ।
ਆਰਾਮ ਨਾਲ। ਉਧਰੋਂ ਭਰ ਦਿੰਦੇ ਆ ਬਾਬਾ ਜੀ, ਇੱਧਰ ਨਹੀਂ ਆਇਆ ਹਲੇ ਬਾਪਾ ਜੀ। ਹਾਂ ਇੱਧਰ ਤਾਂ ਆਇਆ ਹੀ ਨਹੀਂ ਜਮਾਂ ਹੀ,
ਉਹ ਵੀ ਖਾਲੀ ਹੋ ਗਿਆ।
ਪਤਾ ਨਹੀਂ ਫੇਰ ਪੀ ਲਿਆ ਹੋਣਾ।
ਲਓ ਜੀ, ਅੱਜ ਮੱਕੀ ਵੱਢਣ ਪਹੁੰਚ ਗਏ। ਬਿੰਦਰਾਂ ਦੇ ਵਾਢਾ ਲਾਇਆ। ਹੋਰ ਬਿੰਦਰ, ਮੈਂ ਕਿਹਾ ਹੁਣ ਨਵੇਂ ਘਰ ਆਏ ਆ ਡੰਗਰ, ਅੱਜ ਹਰਿਆਈ ਤਾਂ ਮਿਲਣੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ। ਹਾਂ ਹਾਂ, ਚਾਹੀਦੀ ਹੈ।
ਪੰਜ ਛੇ ਦਿਨ ਹੋ ਗਏ ਤੂੜੀਓ ਚੱਲਦੀ ਆ।
ਅੱਛਾ।
ਹੁਣ ਨਵੇਂ ਘਰ ਆਏ ਆ ਅੱਜ, ਉਹਨਾਂ ਨੇ ਕਹਿਣਾ ਹਰਿਆਈ ਹੈ ਨਹੀਂ, ਤਾਂ ਫਿਰ ਮੈਂ ਕਿਹਾ ਅੱਜ ਮੱਕੀ ਨੂੰ ਵਾਢਾ ਲਾਈਏ।
ਹੂੰ ਹੂੰ ਹਾਂ ਹਾਂ।
ਇੱਕ ਟਾਈਮ ਹੀ ਨਹੀਂ ਲੱਗਦਾ, ਰੋਜ਼ ਸਵੇਰੇ ਮਿੱਟੀ ਲੈਣ ਲੰਘ ਜਾਂਦੇ ਤੇ ਨੌ ਦਸ ਵੱਜ ਜਾਂਦੇ, ਸ਼ਾਮ ਨੂੰ ਪੰਜ ਛੇ ਵੱਜ ਜਾਂਦੇ ਆ
ਅੱਛਾ। ਹਾਂ ਹਾਂ, ਫਿਰ ਮਿਸਤਰੀ ਕਰਕੇ।
ਮਿਸਤਰੀ ਕਰਕੇ। ਮੈਂ ਕਿਹਾ ਅੱਜ ਮੈਂ ਨਾ ਮੱਕੀ ਨੂੰ ਵਾਢਾ ਲਾ ਕੇ ਲਿਆਈਏ, ਇਹਨਾਂ ਨੂੰ ਹਰਿਆਈ ਵੀ ਦਿਖਾਈਏ ਤੂੜੀ 'ਚ।
ਹਾਂ ਠੀਕ ਹੈ। ਹਾਂ ਹਾਂ, ਤੇ ਥੋੜੀ ਹੋਵੇ।
ਸੁੱਲਾ ਬਹੁਤ ਆ, ਪੱਤਾ ਪੱਤਾ ਜੀ ਦਿਖੀ ਜਾਵੇ ਡੰਗਰ ਨੂੰ, ਐ ਹੋ ਜਾਂਦਾ ਵੀ ਹਰਿਆਈ ਹੈਗੀ ਆ।
ਹਾਂ ਹਾਂ ਹਾਂ,
ਇੰਨੇ ਜੇ ਡੰਗਰ ਖੁਸ਼ ਹੋ ਕੇ ਖਾ ਲੈਂਦਾ, ਨਹੀਂ ਸਾਲੇ ਮੂੰਹ ਮਾਰ ਕੇ ਬਾਹਰ ਮਾਰਦੀਆਂ।
ਇਹ ਤਾਂ ਹੈ। ਹੂੰ ਹੂੰ
ਹੋਰ ਬਹਿਣਾ ਤਾਂ ਨਹੀਂ ਤੰਗ ਕਰਦੀਆਂ ਮਾਹਾਂ ਨੂੰ।
ਬਸ ਠੀਕ ਹੈ। ਬਹਿਣਾ ਲੱਗ ਗਈ ਹੁਣ ਆਉਣ।
ਮੱਕੀ ਦਾ ਤਾਂ ਸਰਜੂ ਮਾਹਾਂ ਨੂੰ।
ਛੱਲੀ ਨੇ ਮੈਂ ਨਾ ਉਹਨੂੰ ਮੱਕੀ ਨੂੰ ਵੀ ਲੱਗੀ ਨੀ ਛੱਲੀ ਜੀ ਪੈਣ ਹੁਣ ਉਧਰ ਕਢਾਓ ਟਾਣੇ ਤੋੜੇ ਵਿੱਚ।
ਹਾਂ, ਮਾਹਾਂ ਨੂੰ ਬਹੁਤ ਤੰਗ ਕਰੂੰਗੀਆਂ,
ਹਾਂ, ਤਾਂ ਹੀ ਮੈਂ ਥੋੜੀ ਜਿਹੀ ਬੀਜੇ ਤੇ ਪਹਿਲਾਂ ਸਾਰੇ ਮਸਲਾ ਦੀ ਮਾਂ ਹੀ ਬੀਜਣੇ ਦੀ ਵੀ ਜੇ ਇੱਕ ਵਾਰ ਬਹਿਣਾ ਆ ਗਈਆਂ ਫੇਰ ਨਹੀਂ ਛੱਡਣਾ ਉਹਨਾਂ ਨੇ।
ਫਲੀਓ ਖਾ ਜਾਂਦੀਆਂ ਮਾਹਾਂ ਦੀਆਂ। ਨਹੀਂ ਆਹੀ ਤਾਂ ਪੰਗਾ ਪੈਂਦਾ।
ਹੂੰ, ਮੈਂ ਮੱਕੀ ਵੀ ਦੇਖਦਾ ਮੰਮੀ ਹੁਣ ਆਹ ਤੂੰ ਨਹੀਂ ਕਹਿ ਰਹੇ ਬਸ ਵਾਢੇ ਲੱਗ ਗਏ।
ਹੂੰ,
ਬਾਕੀ ਉਹ ਪਰਲੀ ਹੁਣ ਟਾਲ ਪਰ ਗੇਰ ਦੇਣੀ ਫਿਰ ਪਤਾ ਕਰਕੇ ਆਉਣਾ ਟਾਲ ਪਰ ਜਾ ਕੇ।
ਜਾਣਾ ਨਵੇੜ ਦੇ ਪਰਾਂ। ਹੋਰ ਕਿਆ ਵਧੀਆ, ਰੋਜ਼ ਰੋਜ਼ ਨਾਲੋਂ ਇਹ ਤਾਂ ਰੋਜ਼ ਪਾਣੀ ਮੰਗਦੀ ਆ।
ਹਾਂ ਹਾਂ, ਬਾਕੀ ਆਹ ਇਹ ਵਿੱਚ ਤੇ ਆਪੇ ਵੱਢਣ ਲਾ ਲੂੰਗੇ ਕੁਛ ਉਹ ਪਹੀ ਮੈਂ ਖੜੀ ਐ, ਉਹ ਵੱਢ ਕੇ ਆਪੇ ਵੱਢ ਲੂੰਗੇ।
ਹਾਂ ਹਾਂ, ਨਾ ਨਾ ਜਿੰਨੀ ਕੁ ਰੱਖਣੀ ਆ ਆਪਣੀ।
ਹਾਂ ਹਾਂ,
ਗਰਮੀ ਦੇ ਲੈ ਕਿੰਨੀ ਆ।
ਗਰਮੀ ਬਹੁਤ।
ਚਲੀਏ ਫਿਰ।
ਹਾਂ, ਬਾਕੀ ਬਾਜਰਾ ਹੋ ਗਿਆ ਉਧਰ ਕ੍ਰਿਕਟ ਦਾ ਜਨੂੰ ਹੱਥ 'ਚ ਆਉਣ ਲੱਗ ਗਿਆ ਨਾ ਰਿਸ਼ਤੇ 'ਚ ਵੀ ਉਹ ਪਿੰਡ ਵੀ ਹੋ ਗਿਆ ਥੋੜਾ ਬੀਜਾ ਪਤਾ ਘਰ ਕੋਲੇ।
ਕਿੱਥੇ? ਉਹ ਰੇਤੇ 'ਚ। ਅੱਛਾ ਲਾਗਾ, ਉਹ ਤਾਂ ਲੇਟੇ ਲੱਗਣੇ ਹਲੇ, ਉਹ ਤਾਂ ਹੈਗਾ ਹੀ ਆ।
ਹਾਂ ਹਾਂ ਹਾਂ, ਬਾਕੀ ਜੈਲੇ ਨੇ ਬਥੇਰਾ ਬੀਜਿਆ ਬਾਈ, ਉਹਨੇ ਫਿਰ ਕਹਿਣਾ ਵੀ ਵੱਢ ਲਓ ਮੇਰੇ ਤੇ।
ਵਿੱਚ ਨਹੀਂ ਬੱਚਾ ਅੱਗੇ ਵਾਂਗੂ ਖਾਸਾ ਬੀਜਤਾ।
ਹਾਂ ਹਾਂ,
ਉਹ ਕਹਿੰਦਾ ਤਾਂ ਵੀ ਜੰਤਰ ਬੀਜਣਾ, ਜੰਤਰ ਨਹੀਂ ਬੀਜਿਆ ਫਿਰ ਉਹਨੇ।
ਨਹੀਂ ਬਾਜਰੇ ਬੀਜਤਾ ਫਿਰ।
ਉਹ ਵੀ ਠੀਕ ਆ, ਜੰਤਰ ਸਾਲਾ ਬਾਹ ਸੌਖਾ ਹੋ ਜਾਂਦਾ, ਬਾਜਰਾ ਵੀ ਔਖਾ ਸਾਲਾ ਲਿਪਟੀ ਜਾਂਦਾ ਗੈਲ।
ਹਾਂ ਹਾਂ ਹਾਂ, ਇਹ ਤਾਂ ਹੈ।
ਚੱਲ ਜਿੱਕਣਾ ਲੋਟ ਲੱਗਦਾ
ਬਾਕੀ ਲੱਗਿਆ ਹੁਣ ਬਣਾਈਆਂ ਮੱਕੀ ਦੇ ਚੱਲ ਪਿਆ, ਉਹ ਸਾਰਿਆਂ ਦੇ ਵੀ ਲੱਗੇ ਵੱਢਣ ਅੱਜ ਲੇਬਰ।
ਲੱਗੇ ਵੱਢਣ। ਚੱਲਦੀ ਮੱਕੀ ਦਾ ਮਾਰੋ ਮਾਰ, ਦਸ ਦਿਨ ਹੋ ਗਏ।
ਹਾਂ ਹਾਂ, ਪੂਰਾ ਕੰਮ ਚੱਲ ਪਿਆ ਨਾ ਮੱਕੀ ਵਾਲਾ।
ਚੱਲ ਚਲੀਏ ਫਿਰ।
ਹਾਂ ਜੀ ਹਾਂ।
ਚਲੋ ਠੀਕ ਹੈ ਜੀ, ਚੱਲਦੇ ਘਰ ਨੂੰ ਹੁਣ। ਹੂੰ ਛੋਟੂ, ਓਏ ਛੋਟੂ, ਲੜਦਾ ਬਾਪੂ ਕੇ ਨਹੀਂ? ਹੈਂ, ਮੈਂ ਬਾਪੂ ਲੜਦਾ ਕਿ ਨਹੀਂ? ਹਾਂ।
ਇੱਕ ਇੱਕ ਇੱਟ ਨੂੰ ਵੀਹ ਵੀਹ ਮਾਰੂਗਾ ਤੂੰ ਇੱਕ ਇੱਟ ਪਰ।
ਹਾਂ।
बस वहाँ चल वहाँ चल वहाँ चल, तेरे बस गीत नहीं फूटने वाला।
ਉਹਦੀ ਤਰੱਕੀ ਕਰਤੀ ਫਿਰ ਹੈ। ਪੜ ਦੋ ਪੜ ਦੋ ਇਹਨੂੰ ਬਸ, ਚੱਲ ਕੋਈ ਨਹੀਂ, ਪੱਟ ਹੋ ਗਿਆ ਫਿਰ ਆ ਸੱਟ ਕੇ ਆਪਾਂ ਮਿੱਟੀ ਬਰਾਬਰ ਕਰ ਦੇਣਾ ਬਸ।
ਉਹ ਇੱਧਰ ਸਿਟੀ ਜੋ ਰੋਡੇ ਉੱਥੇ
ਨਾ ਰੋੜੇ ਤਾਂ ਕੁੱਟਣੇ ਨਹੀਂ ਸੁੱਟ ਦੇਣੇ।
ਲੇਬਰਾਂ ਕੇ ਪਰ ਤਸਲਾ ਭਰ ਦੇਗਾ ਮੇਰੇ ਬੱਚੇ
ਹੂੰ ਹੂੰ ਫਿਰ ਇੱਥੇ ਮਿੱਟੀ ਗੇਰ ਹੋ ਜੂਗੀ ਸਾਰੀ ਆਹ, ਫਿਰ ਪੱਧਰਾ ਕਰਕੇ ਫਿਰ ਦੇਖਦੇ ਆ ਕਿਆ ਬਣਦਾ।
ਪਿੱਛੇ ਲਾ ਜਾਓ, ਉੱਥੇ ਪਿੱਛੇ।
माता को तो आराम करना चाहिए, माता को माता के पीछे करो।
ਇਹਨੂੰ ਫੜ ਕੇ ਰੱਖਣਾ ਇੱਥੇ ਕੋਈ ਨਹੀਂ। ਬਸ ਜਿਹੜੇ ਲਾਈ ਕਰੋ ਉਧਰ ਕੋ, ਠੀਕ ਹੈ।
कोई बात नहीं, तुम रहने दो।
चलो हाय महादेव
कोई बात नहीं।
ਉਹ ਆਹੇ
की।
हाँ, महादेव मुँह लगा हुआ है।
ਉਧਰ ਬਾਈ ਕੱਲਾ ਹੀ ਉਧਰ ਹੋ ਜਾ, ਤੂੰ ਆ ਜਾ, ਤੂੰ ਆ ਜਾ।
अब तू उधर लग, बाइक नहीं, बाइक नहीं लग।
ਮੇਰੇ ਕਿ ਨਹੀਂ ਕੋਈ ਚੱਕਰ ਨਹੀਂ, ਤੂੰ ਇੱਧਰ।
अच्छा,
अरे क्या जल्दी।
नहीं ले जी रोकड़े
ਇੱਥੇ ਨਾ ਰੱਖਿਓ।
ਆਰਾਮ ਨਾਲ ਉਰੇ ਨਾ ਰੱਖਿਓ। ਆ ਜਾਓ, ਆ ਜਾਓ, ਰੱਖਣੀ ਨਹੀਂ ਹੁਣ। ਆ ਥੋੜਾ ਜਿਹਾ ਹੋਰ
ਆ ਤੂੰ ਨਹੀਂ ਕਰਦੇ ਆ। ਬਸ
ਆਈ ਲਵੇਗਾ।
ਆ ਗਈ ਨਵੇਂ ਘਰ। ਆ ਲੈ ਜਾਓ ਬੱਲੀ, ਕੱਢ ਲਓ, ਜਾਓ ਖਾ ਲਓ ਰੋਟੀ। ਲਓ ਜੀ, ਅੱਜ ਟੋਕਣ ਲੱਗੇ ਅੱਠ ਦਸ ਦਿਨ ਬਾਅਦ ਟੋਕਾ। ਇੱਧਰ ਲਾ, ਇੱਧਰ ਇੱਧਰ ਪੱਲੀ ਲਾ ਲੈ, ਇੱਧਰ ਪੱਲੀ ਲਾ ਲਾ, ਆਹੀ ਖੜੀ ਕਰ ਲੈ ਇੱਕਣਾ ਹੀ। ਕੋਲ ਲੈ ਜਾ ਕੋਲ। ਹਾਂ ਬਸ, ਉਧਰ ਨੂੰ ਨਹੀਂ ਖੜਦੇ ਹੈਗੇ। ਬਸ ਠੀਕ ਆ, ਜਿਹੜੇ ਮਰਜ਼ੀ ਗੁੱਲੇ 'ਚ ਖੜੀ ਕਰ ਲੈ, ਇਹ ਕਿਹੜੇ ਹਿਲਦੀ ਆ। ਇੱਧਰ ਉਹ ਲਾਉਣਾ ਪੈਣਾ ਇਹਨੂੰ, ਪੱਤੀ ਲਵਾ ਦੇਣੀ। ਲਓ ਜੀ, ਅੱਜ ਮੈਂ ਪਾ ਦਈਏ ਟੁੱਕ ਕੇ ਟੋਕਾ। ਉਧਰ ਦੀ ਤੂੜੀ ਉਹ ਚੱਲਦੀ ਵਿਚਾਰਿਆਂ ਨੂੰ।
ਲਓ ਜੀ, ਸ਼ੈੱਡ ਲੱਗੇ ਅੱਜ ਬਰਾਬਰ ਕਰਨ ਲੈਵਲ 'ਚ। ਮਿੱਟੀ ਬਰਾਬਰ ਕਰਦੀ ਹੈ ਜੀ ਕਿ ਆ ਬਾਕੀ ਪਈ ਹੈ ਜਿਹੜੀ ਪਾ ਦੀ ਅੰਦਰ ਹੁਣ। ਪਿੱਛੇ ਪਿੱਛੇ ਹਲੇ ਹੋ ਗਿਆ ਥੋੜਾ ਜਿਹਾ। ਆ ਲੈਵਲ ਰੱਖਤਾ ਵੀਰੇ ਨੇ, ਮਿਸਤਰੀ ਨੇ। ਬਾ ਲੱਗੇ ਹੋਏ ਉਹ ਗਾਡਰ ਭੰਨ ਕੇ ਹਟੇ ਆ। ਇੱਧਰ ਇੱਟ ਵਿੱਚ ਰੱਖਦੀ ਖੋਲੀ ਦੇ ਜਿਹੜੀ ਉਰੇ ਤੇ ਪੱਟ ਹੋਈ ਸੀ, ਬਾਕੀ ਤਾਂ ਉਧਰ ਚੱਠੇ ਦੇ ਪਹੁੰਚਾਤੀ। ਹੂੰ ਪੱਧਰਾ ਕਰਤਾ ਜੀ ਟਰੈਕਟਰ ਫੇਰਤਾ, ਢਿੱਲਾ ਵਜੂਗੀ ਐਨ। ਠੀਕ ਹੈ ਨਾ? ਹੈ ਬਾਬਾ ਜੀ, ਠੀਕ ਆ, ਪਾਸ ਆ ਨਾ? ਹਲੇ ਥੋੜਾ ਜਿਹਾ ਹੋਰ ਦਬੂਗਾ। ਬਾਕੀ ਹੁਣ ਦੇਖਦੇ ਰੋੜੀ ਪਾ ਕੇ ਕਿੰਨੇ ਕੁ ਚ ਪੈਂਦੀ ਆ ਰੋੜੀ।
ਆਹੋ, ਟਰੈਕਟਰ ਨੇ ਹੁਣ ਦਬਾ ਦੇਣਾ, ਟਰੈਕਟਰ ਨੇ ਦਬਾ ਤਾਂ ਦਿੱਤਾ।
ਉਹ ਉਹ ਤਾਂ ਦਬਾ ਤਾਂ, ਮੈਂ ਕਿਹਾ ਰੋੜੀ ਦੇਖਦੇ ਪਾਈਏ, ਸ਼ੁਰੂ ਕਰੀਏ।
ਰੋਟੀ ਦਾ ਸਾਰੀਆਂ ਪਾ ਕੇ ਹੁਣ
ਛਾਤੀ ਹੈ ਪੈਰ ਤੇ ਕਰਾਂਗੇ। ਬਣ ਗਈ ਐਨ ਢਾਲ ਜੀ, ਬਣ ਗਈ ਐ ਪੂਰੀ।
ਜਾਂਦੀ ਪਾ ਲਿਓ।
ਕੱਲ੍ਹ ਨੂੰ ਪਾ ਲਾਂਗੇ।
ਤੇਰੀ ਡਿਮਾਂਡ ਪੂਰੀ ਕਰ ਦੇਣੀ ਬਾਪੂ, ਜਿੱਥੇ ਤੱਕ ਲਾਲ ਰੋੜੀ ਮੁੱਕ ਗਈ ਬਸ।
ਕਿੱਥੇ ਤੱਕ? ਬਸ ਠੀਕ ਆ, ਉਧਰ ਤੇ ਪਾਉਣ ਲੱਗ ਜਾਣਾ ਪੱਧਰੀ, ਫਿਰ ਇੱਧਰ ਜਿਹੜੀ ਵੱਜ ਗਈ ਵੱਜ ਗਈ।
ਨਹੀਂ, ਇੱਧਰ ਖੋਲੀ ਦੇ ਨਾਲ ਰੱਖਣਾ ਏ, ਕੋਈ ਚੀਜ਼ ਰੱਖੋ ਜੇ ਕਰਦੀ।
ਅੱਛਾ,
ਇੱਧਰ ਪੈਣਾ ਇੰਨਾ ਚੌੜਾ ਉਰੇ ਤੱਕ ਪਾਉਣਾ ਐ ਸਿੱਧਾ ਐ, ਜਿੰਨਾ ਇੱਧਰ ਬਚ ਗਿਆ ਲਾਲ ਰੋੜੀ ਛੱਡ ਦੇਣੀ ਤੇਰੀ।
ਚਲੋ
ਜੇ ਬਜਰੀ ਘਟ ਗਈ ਫਿਰ ਦੇਖੀ ਜਾਊ।
ਉਹਨੂੰ ਵੀ ਬੁਲਾ ਲਿਆ ਇੱਕ ਹੋਰ।
ਬਾ ਇਹਨਾਂ ਤੇ ਲਾਲ ਰੋੜੀ ਕਰਾ ਦੇਣੀ। ਲੇਬਲ ਜਾਂ ਕਰਤਾ ਇਹ।
ਬਸ ਠੀਕ। ਜਿਹੜੀ ਹੁਣ ਨਾ ਹੋਇਆ ਕੱਲ ਨੂੰ ਮਾੜੀ ਮੋਟੀ ਹੋਈ ਤਾਂ ਉਹ ਕਰ ਲਈ, ਰੋੜੀ ਘਟ ਗਈ ਕੱਲ ਨੂੰ ਆਪੇ ਕੁੱਟ ਕੇ ਹੋਰ ਚੜ ਜੇ ਮਾੜੀ ਮੋਟੀ ਘੱਟ ਹੋਈ ਆਏ ਤਾਂ
ਨਹੀਂ, ਲਾਲ ਰੋੜੀ ਨਹੀਂ ਘਟਦੀ, ਲਾਲ ਰੋੜੀ ਤਾਂ ਬਥੇਰੀ ਬਣ ਜਾਣੀ ਰੋੜਿਆਂ ਦੀ।
ਬਸ ਬਸ
ਬਜਰੀ ਵੀ ਦੇਖਣੀ ਆ ਨਾ,
ਬਸ ਠੀਕ ਹੈ।
ਪੰਗਾ ਬਜਰੀ ਦਾ ਖੜਾ ਹੋ ਜਾਣਾ ਲੈ ਕੇ ਆਉਣ ਦਾ। ਬਜਰੀ ਲਿਆਉਣੀ ਪੈ ਗਈ ਫੇਰ ਔਖਾ।
ਹੈਂ ਓ
ਕਹਿੰਦੀ ਕੁਰਸੀ ਲਿਆ ਦਿੰਦੀ, ਇੱਥੇ ਬਹਿ ਜਾ।
ਨਹੀਂ ਨਹੀਂ,
ਵੀ ਇਹਨੂੰ ਦੇਖ ਕੇ ਰੋੜੀ ਕੁੱਟਦੀ ਕਿ ਨਹੀਂ, ਇਹ ਘੱਟ ਕੁੱਟਦੀ ਆ ਸਾਰਿਆਂ ਨਾਲੋਂ।
ਇੱਥੇ ਤਾਂ ਕਿਹੜਾ ਹੀ ਹੈਗਾ ਇੱਥੇ ਤਾਂ
ਕਿਹੜਾ ਤਾਂ ਸਾਰੇ ਪਾਸੇ ਹੀ ਆ।
ਉਹ ਵੀ ਬੁਲਾ ਲੈਂਦਾ।
ਆਉਂਦਾ ਉਹ ਵੀ ਬਸ ਲੱਗੇ। ਮੈਂ ਦਰਵਾਜ਼ਾ ਜਿਹਾ ਸਰਵਾਉਣ ਚੱਲਿਆ ਤਾਂ ਸੋਨੀ ਆਇਆ ਅੱਜ ਕਈ ਦਿਨ ਬਾਅਦ।
ਆ ਗਿਆ ਤੇ
ਹੂੰ ਮੋੜ ਅੱਡੇ ਪਰ ਆ ਸਰਵਾ ਲਿਆ ਮੈਂ ਕਿਹਾ ਦਰਵਾਜ਼ਾ ਲਵਾ ਦਵਾਂ, ਕੈਲੇ ਫਿੱਟ ਕਰਾ ਦਵਾਂ।
ਉਹ ਨਾਲੇ ਉਹਨੂੰ ਪੁੱਛ ਲਈ, ਉਹ ਕਹਿੰਦੇ ਜੇ ਤੱਕ ਤੁੱਕੇ ਲੈਣ ਟੱਕ ਰੋਜ਼ ਲੈਣੇ ਪੁੱਛ
ਕੋਈ ਨਹੀਂ।
ਵੀ ਜਿਹੜਾ ਤੇਰੇ ਸਮਾਨ।
ਐ ਵੀ ਮਿਸਤਰੀ ਕੋਲ ਪੁੱਜ ਕੇ ਲੈ ਕੇ ਦਰਵਾਜ਼ੇ ਰਸੋਈ ਵਾਸਤੇ। ਇਹ ਕਰਦਾ ਨਖਰੇ ਮਿਸਤਰੀ ਸਾਡਾ ਆਪਣਾ ਘਰ ਦਾ ਹੋ ਕੇ।
ਧੁੱਪਾਂ ਕਰਦੇ ਆ, ਇਹ ਤਾਂ ਰੱਖ ਥੋੜੇ ਕਰਦੇ ਆ।
ਧੁੱਪਾਂ ਤੁਸੀਂ ਦੇਖ ਕਰਾਈ ਵੀ, ਮੈਂ ਕਰਾਈ ਧੁੱਪਾਂ?
ਮੈਂ ਤਾਂ ਐ ਕਰਾਈ ਆ, ਇਹਦਾ ਟੌਰ ਨਾ ਪੱਖੇ ਥੱਲੇ ਬੈਠੇ ਤੇ
ਇਹਨੂੰ ਪੁੱਛ। ਉਹ ਉਧਰ ਮਿਸਤਰੀਆਂ ਨੇ ਲਹੂ।
ਆਲਾ ਨਹੀਂ ਦੱਸਦੇ ਵੀ ਬੈਠੇ ਤੇ ਕਿ ਨਹੀਂ ਬੈਠੇ।
ਨਾ ਨਾ, ਕੰਮ ਕਰਨੇ ਤਾਂ ਸਾਲਿਆ ਵਧੀਆ ਹੁੰਦਾ
ਹਾਂ, ਇਹ ਰੋਂਦਾ ਦੇਖ ਲੈ।
ਸਰੀਰ ਦਾ ਨੁਕਸਾਨ ਹੁੰਦਾ ਕੰਮ ਕਰਨੇ।
ਲੈ
ਕਿਤੇ ਨਹੀਂ ਭੈਣ ਦੀ ਦਾ ਰੱਬ ਵੀ ਦੇਖਦਾ ਏ।
ਫੋਨ ਆ ਗਿਆ, ਫੋਨ ਆ ਗਿਆ।
ਆ ਦੇਖ, ਆ ਇਹ ਕੰਮ ਨਹੀਂ ਕਰਨੇ ਨੂੰ ਰੋਂਦਾ ਦੇਖ ਲੈ ਹੈ।
ਆ ਕੰਮ ਕਰਦੇ ਰੂਹ ਰੋਂਦੀ ਹੈ ਜੀ।
ਚੱਲ
ਛੱਡਤਾ ਪੇਟ ਕਾ ਪੱਟਤਾ।
ਚੱਲ ਤੂੰ ਲੱਗ ਜਾ ਨਵੇੜ ਛੇਤੀ ਦੇ ਕੇ।
ਕੰਨੇ ਆ।
ਪੱਟ ਤੇ ਜੋੜ ਦੇ ਇਹਨੂੰ, ਮਿਸਤਰੀ ਘਰਾਂ ਵਿਹਲੇ ਬੈਠੇ ਆ।
ਕਿਆ ਪੱਟ ਦੇ ਜੋੜਦੇ?
ਆ ਜੋੜਨਾ।
ਅੱਛਾ, ਆਲਾ ਪੱਟਣਾ, ਆਲਾ ਜੋੜਨਾ।
ਹੂੰ, ਦੋਏ ਜੋੜਨੇ ਤੇ ਬਰਾਬਰ ਦੇ। ਉਸਤਾਦ ਕਿੱਧਰ ਗਿਆ?
ਉਸਤਾਦ ਗਿਆ ਹੋਇਆ।
ਕਿੱਥੇ?
ਇੱਧਰ ਗਿਆ ਆ ਟੋਨੇ ਪਾ, ਪੈਸੇ ਮੁੱਕ ਗਏ, ਪਵਾਉਣ ਗਿਆ ਹੋਇਆ।
ਚੱਲ ਚੱਲ ਮਾਰ ਇਹਦੇ ਕੰਨ ਪਰ ਦੋ।
ਪੱਟ ਲਾ।
ਲੋ, ਇੰਨੀ ਪੈ ਗਈ ਬਜਰੀ ਹੈ ਆਪੂ। ਬਾਕੀ ਚੱਲਦਾ ਕੰਮ ਸਾਰੀ, ਉਹ ਪਤਾ ਨਹੀਂ ਜਿੰਨੀ ਹੈਗੀ ਆ, ਜਿੱਥੇ ਤੱਕ ਪੈ ਗਈ ਪੈ ਗਈ ਬਸ। ਸਭ ਮੈਨੂੰ ਉਮੀਦ ਆ ਵੀ ਸਾਰੇ 'ਚ ਪੈ ਜਾਣੀ ਇਹ ਹੈਂ। ਮੈਨੂੰ ਲੱਗਦਾ ਸਾਰੇ 'ਚ ਪੈ ਜਾਣੀ ਦੇਵਰਾਜ।
ਸਾਰੇ ਮੈਂ ਬਈ ਸਾਰੇ ਮੈਂ ਪਾ
ਬਜਰੀ ਪਈ ਖਾਸੀ ਆ ਹਲੇ, ਬਜਰੀ ਪਈ ਮਾੜੀ।
ਹੈਂ। ਹਾਂ,
ਆਹ ਲਾ ਦੇ ਜਿੰਨੀ ਲਾਉਣੀ, ਪਈ ਵੀ ਬਹੁਤ ਆ ਹਲੇ ਬਜਰੀ, ਹਲੇ ਪਈ ਵੀ ਬਹੁਤ ਆ।
ਉਹਨਾਂ ਤੇ ਉਹਨਾਂ ਤੇ ਦੇਖ ਕੇ ਸੱਟਾ ਲਾ ਜਿੱਥੇ ਦਿਖਦਾ ਉਹ।
ਪਹਿਲਾਂ ਇੱਕ ਵਾਰੀ ਪੂਰਾ ਕਰ ਲੈਣ ਦੇ ਉਹਨਾਂ ਨੂੰ, ਜਾਂ ਪੂਰਾ ਕਰ ਲਿਆ ਫਿਰ ਉਹਤੇ ਬਾਅਦ ਦੋ ਚਾਰ ਤਸਲੇ ਇੱਧਰ ਉੱਧਰ ਨੂੰ ਗੇਰ ਦਾਂਗੇ। ਹਜੇ ਇੱਧਰ ਦਿਖਦੀ ਵੀ ਬਹੁਤ ਆ ਬਜਰੀ, ਹਜੇ ਪਈ ਵੀ ਖਾਸੀ ਆ।
ਹੌਲੀ ਹੌਲੀ ਸਾਰੇ ਚ ਪੈ ਜਾਣਾ।
ਬਾਬਾ ਤੂੰ ਬਚਨ ਨਾ ਕਰੇਗਾ, ਸੱਚ ਹੋਈ ਜਾਇਆ ਕਰਦੇ ਤੇਰੇ। ਓ ਅੱਛਾ ਐ ਸੁੱਕੇ, ਮੈਂ ਬਾਬੇ ਨੂੰ ਕਹਿੰਦਾ ਮੈਂ ਤੂੰ ਬਚਨ ਕਰੀ ਜਾਂਦਾ ਤੇਰੇ ਪੂਰੇ ਹੋਈ ਜਾਂਦੇ ਆ। ਕਰਤੀ ਲਪਾਈ ਓਟੀਏ ਨੂੰ ਹੈ, ਚਗਾਟ ਬਣਾਉਣੀ ਦੇ ਕੇ ਆਇਆ ਵਾ ਉਹਨੂੰ, ਮੈਂ ਕਰਦੇ ਯਾਰ ਫਿੱਟ
ਅੱਛਾ ਠੀਕ ਹੈ, ਜੁਗਾੜ ਵਧੀਆ। ਕਿਹੜੀ ਦੂਈ ਬਣਾਈ ਬਾਈ, ਫਰੇਮ ਪੱਤੀ ਵਾਲੀ ਕਿ ਦੂਈ?
ਨਾ। ਦੂਈ ਉਹ ਪੁਰਾਣੀ ਉਹ ਪਈ ਤੀ ਲੱਕੜੀ ਵਾਲੀ, ਉਹ ਉਹਦੀ ਉਹ ਫਰੇਮ ਬਣਾਤੀ, ਉਹੀ ਦਰਵਾਜ਼ਾ, ਉਹੀ ਸਾਰਾ ਕੁਛ ਆ।
ਅੱਛਾ ਅੱਛਾ ਅੱਛਾ, ਵਿੱਚੇ ਫਿੱਟ ਕਰਾ ਦੇਣਾ।
ਹੂੰ ਹਾਂ ਬੇ ਬਾਬੇ ਜੀ ਸੁਣ ਲੈ, ਇੱਧਰ ਦਾ ਕਰਤੀ ਲਪਾਈ ਉਹ ਹੈਗਾ ਕਿ ਆ ਵੀ ਮਾਰਦੀਆਂ ਕਿ ਉਰੇ ਆ ਰਹਿ ਗਿਆ ਪੂੰਜੇ ਵਿੱਚ ਥੋੜਾ ਜਿਹਾ, ਬਾਕੀ ਠੀਕ ਆ ਸਾਰਾ ਹੀ। ਉਧਰ ਬਾਪੂ ਘਰ ਉਹਨਾਂ ਦੀ ਸਾਰੀ ਦਿਹਾੜੀ ਲੜਾਈ ਹੋਈ ਜਾਂਦੀ ਆ। ਕਿਆ ਕਹਿੰਦੀ ਆ ਇਹ? ਆ ਦੇ ਲਾ ਬਾਪੂ ਕਿਆ ਕਹਿੰਦਾ, ਕਹਿੰਦਾ ਅਨੁਰਾਧਾ ਸਾਊ ਆ, ਤੂੰ ਖਰਾਬ ਆ। ਲੈ
नहीं, बाबू को प्यार दाती है, बाबू प्यार दाबू
ਲੈ ਅੜੇ ਅੜੇ ਅੜੇ
आया उसके आएंगे आए बाबू को प्यार दाबू।
ਨਾ ਨਾ
बाबू ने प्यार, बाबू क्या कहते हैं, तू काम नहीं करती, काम नहीं करती।
ਉਹ ਬਹੁਤ ਆਊਗਾ ਵਿਚਾਰੀ।
ਆ ਦੇ ਲੈ ਕੇ ਕਹਿੰਦਾ ਬਾਪੂ, ਫੇਰ ਕਹਿੰਦਾ ਉਹ ਬੌਸ ਆਊਗਾ।
ਇਹਦੀ ਤੇਜ਼ ਹੈ, ਤੇਜ਼
ਤੇਜ਼ ਨਹੀਂ ਹੈਗੀ, ਬੋਲਦੀ ਉਹ ਜ਼ਿਆਦਾ,
ਬੋਲਦੀ ਵੀ ਹੈਗੀ ਨਹੀਂ, ਇੱਕ ਬੋਲਦੀ ਨਾ, ਇੱਕ ਜਿਹਦੇ ਜਾਨ ਨਹੀਂ ਹੈ, ਜਿਹਦੇ ਮੈਂ ਜਾਨ ਵੀ ਨਹੀਂ ਹੈਗੀ। ਆਇਆ ਆਇਆ ਕਰੀ ਜਾਂਦੀ, ਆਇਆ ਅੱਠ ਵਾਰੀ ਦਸ ਵਾਰੀ ਮਾਰੂਗੀ ਤਾਂ ਇਹਦੇ ਫੁੱਟਦਾ ਨਹੀਂ,
ਬੋਲਦੀ ਬਹੁਤ ਆ, ਬੋਲਦੀ ਬਹੁਤ ਆ।
ਬੋਲਦੀ ਬਹੁਤ
ਚੱਲ ਕੋਈ ਨਹੀਂ, ਤੂੰ ਹੋਰ ਕੌਣ?
ਜਾਨ ਜਾਨ ਵੀ ਨਹੀਂ ਹੈਗੀ ਇਹਦੇ ਚ। ਇਹ ਕੁੜੀ ਠੀਕ ਹੈ, ਤਗੜੀ ਹੈ।
ਲਓ ਜੀ, ਅੱਜ ਲੱਗੇ ਪਾਰਟੀ ਕਰਨ ਤੁਹਾਡੇ ਸਾਰਿਆਂ ਦੀ ਮਿਹਰ ਸਦਕਾ ਉਹਦੇ ਗਾਣੇ। ਅੱਜ ਦੇ ਦਿਨ YouTube ਦੇ ਚੈਨਲ ਨੂੰ ਸਾਲ ਹੋ ਗਿਆ ਜੀ। ਅੱਜ ਦੇ ਦਿਨ ਅਸੀਂ ਇਹੋ ਜਿਹੇ ਸ਼ਾਮ ਨੂੰ ਬੈਠ ਕੇ ਵੀਡੀਓ ਬਣਾਈ ਤੀ ਫਸਟ ਅਤੇ ਚੈਨਲ ਬਣਾਇਆ ਤਾ, ਕੱਲ ਦੇ ਦਿਨ ਪਾਈ ਤੀ।
ਸ਼ੁਰੂ ਕਰਿਆ ਤਾ ਅੱਜ। ਹੂੰ
ਹੁਣ ਇਹ ਜਿਹੜੀ ਅੱਜ ਵਾਲੀ ਵੀਡੀਓ ਵੀ ਕੱਲ ਨੂੰ ਪੈਣੀ ਆ। ਕੱਲ ਨੂੰ ਪੂਰਾ ਇੱਕ ਸਾਲ ਹੋ ਜਾਣਾ YouTube channel ਚੱਲਦੇ ਨੂੰ ਸਾਡੇ ਨੂੰ। ਜਿਹੜੇ ਵੀਰਾਂ ਨੇ ਸਬਸਕ੍ਰਾਈਬ ਕਰਿਆ ਉਹਨਾਂ ਦੀ ਬਹੁਤ ਮਿਹਰਬਾਨੀ, ਜਿਨ੍ਹਾਂ ਨੇ ਨਹੀਂ ਕਰਿਆ ਉਹਨਾਂ ਦੀ ਮਿਹਰਬਾਨੀ, ਜਿਹੜੇ ਦੇਖਦੇ ਆ ਚਲੋ ਇਹ ਸਬਸਕ੍ਰਾਈਬ ਕਰੇ ਬਿਨਾਂ ਵੀ ਦੇਖਦੇ ਆ। ਸਾਰਿਆਂ ਦੀ ਬਹੁਤ ਮਿਹਰਬਾਨੀ ਇੰਨਾ ਪਿਆਰ ਦੇਣ ਲਈ YouTube channel ਨੂੰ। ਇਹਦੇ ਕਰਕੇ ਅੱਜ ਇਹ ਸਾਰੇ ਨਿਆਣੇ ਜਿਹੜੀਆਂ ਕੁੜੀਆਂ ਲੱਗੀਆਂ ਹੋਈਆਂ, ਇਹ ਕਹਿੰਦੇ ਸਾਨੂੰ ਪਾਰਟੀ ਕਰੋ। ਮੈਂ ਕੋਈ ਨਹੀਂ ਭਾਈ, ਖਾਓ ਪੀਓ।
ਹੂੰ
ਅੱਜ ਬਾਬੇ ਨੂੰ ਵੀ ਕਿਹਾ ਸੁੱਖਾ ਨਹੀਂ, ਮੈਂ ਤਾਂ ਕਹਿੰਦਾ ਕੋਈ ਹੋਰ ਸੁੱਖਾ ਕਹਿੰਦਾ ਇਹ ਕੋ ਖਾਣਾ। ਮੈਂ ਇੱਥੇ ਲੈ ਇੱਥੇ ਨੂੰ ਬਾਪੂ ਕੋਲ ਰੱਖ ਲੈ ਇੱਥੇ। ਆ ਜਾਓ ਹੁਣ,
ਹਾਂਜੀ।
ਗਲਾਸ ਆ ਜਾਓ ਹੁਣ,
ਆਇਆ ਹੁਣ ਜਦੀ ਆਈਸਕ੍ਰੀਮ ਖਾਂਦੀ ਫਿਰਦੀ ਆ, ਦੇਖ ਲਾ। ਹੋ
ਆ ਜਾਓ ਹੁਣ।
ਹੈ ਬਾਪਾ ਜੀ, ਇੱਥੇ ਤੱਕ ਪਾਈ ਆ ਹੁਣ, ਹੈ ਨਾ?
ਹੂੰ
ਬਸ ਠੀਕ ਹੈ, ਠੀਕ ਹੈ, ਜਿਹੜਾ ਠੀਕ ਹੈ।
ਚੱਲ ਦੇਖਦੇ ਆ, ਕੋਈ ਨਹੀਂ, ਜਿੱਥੇ ਤੱਕ ਹੋਊਗੀ,
ਹੂੰ
ਜਿੰਨੀ ਪੈ ਗਈ ਉਨੀ ਸਹੀ। ਦੇਵਰਾਜ ਆ ਜਾ, ਹੱਥ ਧੋ ਲੋ ਹੁਣ।
ਬਹੁਤ ਹੀ ਲੈਣੀ ਪੈਣੀ ਹੁਣ ਤਾਂ।